ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਨਿਕਲੇ, ਅੱਗੇ ਇੱਕ ਪਿੰਡ ਆਉਂਦਾ ਹੈ। ਦਿਨ ਚੜ੍ਹਿਆ ਹੋਇਆ ਹੈ। ਗੁਰੂ ਜੀ ਉਸ ਪਿੰਡ ਤੋਂ ਬਾਹਰੋਂ ਬਾਹਰ ਲੰਘ ਰਹੇ ਸਨ। ਪੈਰ ਨੰਗੇ ਨੇ ਤੇ ਨਾ ਹੀ ਸ਼ੀਸ਼ ਉੱਪਰ ਕਲਗੀ ਹੈ ਤੇ ਨਾ ਘੋੜਾ ਹੈ। ਸਭ ਕੁਛ ਪੰਥ ਨੂੰ ਸੌਂਪ ਕੇ ਗੁਰੂ ਜੀ ਆਪਣੇ ਪੁੱਤਰ ਕੁਰਬਾਨ ਕਰਕੇ ਤੁਰ ਪਏ ਅਤੇ ਮਨ ਵਿੱਚ ਸੋਚਦੇ ਹੋਣਗੇ ਕਿ ਚੌਹਾਂ ਵਿੱਚੋਂ ਇੱਕ ਵੀ ਨਾਲ ਨਹੀਂ, ਪੂਰਾ ਪਰਿਵਾਰ ਵਿਛੜ ਗਿਆ। ਤੇ ਗੁਰੂ ਗੋਬਿੰਦ ਸਿੰਘ ਜੀ ਦੋ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਤੁਰੇ ਜਾਂਦੇ ਨੇ। ਜਦੋਂ ਮਾਛੀਵਾੜੇ ਜੰਗਲ ਵੱਲ ਜਾ ਰਹੇ ਸਨ ਤੇ ਰਸਤੇ ਵਿੱਚ ਇੱਕ ਪਿੰਡ ਆਇਆ ਤੇ ਉਸ ਪਿੰਡ ਦੇ ਦੋ ਗੁੱਜਰ ਪਸ਼ੂ ਚਰਾ ਰਹੇ ਸਨ ਤੇ ਉਹਨਾਂ ਵਿੱਚੋਂ ਇੱਕ ਗੁੱਜਰ ਦੀ ਨਜ਼ਰ ਗੁਰੂ ਜੀ ਤੇ ਪੈ ਗਈ ਤੇ ਉਸਨੇ ਆਪਣੇ ਨਾਲ ਦੇ ਸਾਥੀ ਨੂੰ ਕਿਹਾ ਕਿ ਓ ਅਲਖੂ, ਉਹ ਵੇਖ ਗੁਰੂ ਗੋਬਿੰਦ ਸਿੰਘ ਜੀ। ਅਤੇ ਉਹ ਪੁੱਛਦਾ ਕਿ ਤੈਨੂੰ ਕਿਵੇਂ ਪਤਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਸਨ? ਉਹ ਕਹਿੰਦਾ ਕਿ ਕਈ ਦਿਨਾਂ ਤੋਂ ਰੌਲਾ ਪੈਂਦਾ ਹੈ ਇਸ ਇਲਾਕੇ ਵਿੱਚ ਤੇ ਕਈ ਦਿਨਾਂ ਤੋਂ ਗੁਰੂ ਗੋਬਿੰਦ ਸਿੰਘ ਜੀ ਆਏ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਘਿਰੇ ਹੋਏ ਸਨ, ਘਮਸਾਨ ਦੀ ਜੰਗ ਮਚੀ ਹੋਈ ਹੈ ਤੇ ਮੈਨੂੰ ਲੱਗਦਾ ਕਿ ਜੰਗ ਤੋਂ ਬਚ ਕੇ ਜਾ ਰਹੇ ਨੇ। ਚੱਲ ਆਪਾਂ ਇਵੇਂ ਕਰੀਏ ਕਿ ਇਹਨੂੰ ਘੇਰ ਲਈਏ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਹੰਦ ਫੜਾਈਏ ਤੇ ਇਨਾਮ ਪ੍ਰਾਪਤ ਕਰੀਏ। ਦੋਵੇਂ ਗੁੱਜਰ ਆਪਸ ਵਿੱਚ ਸਲਾਹ ਕਰਕੇ ਗੁਰੂ ਜੀ ਨੂੰ ਘੇਰ ਲਿਆ ਤੇ ਉੱਚੀ ਆਵਾਜ਼ ਵਿੱਚ ਕਿਹਾ ਕਿ ਰੁਕ ਜਾਓ ਗੁਰੂ ਜੀ। ਤੇ ਪੁੱਛਣ ਲੱਗੇ ਕਿ ਤੁਸੀਂ ਹੋ ਗੁਰੂ ਗੋਬਿੰਦ ਸਿੰਘ ਜੀ? ਅੱਗੋਂ ਗੁਰੂ ਜੀ ਨੇ ਬੜੇ ਪਿਆਰ ਨਾਲ ਕਿਹਾ ਕਿ ਹਾਂ ਭਾਈ, ਮੈਂ ਹੀ ਗੁਰੂ ਗੋਬਿੰਦ ਸਿੰਘ ਜੀ ਹਾਂ ਤੇ ਮੈਨੂੰ ਹੀ ਲੋਕ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਤੁਹਾਨੂੰ ਮੇਰੇ ਨਾਲ ਕੀ ਕੰਮ ਹੈ? ਤੇ ਇੱਕ ਗੁੱਜਰ ਬੋਲਿਆ, ਕਹਿੰਦਾ ਕਿ ਗੁਰੂ ਜੀ, ਤੁਸੀਂ ਸਾਡੇ ਹੱਥੋਂ ਪਕੜੇ ਗਏ, ਹੁਣ ਅਸੀਂ ਰੌਲਾ ਪਾਵਾਂਗੇ ਤੇ ਤੁਹਾਨੂੰ ਪਕੜਾ ਕੇ ਸਰਹੰਦ ਤੋਂ ਇਨਾਮ ਪ੍ਰਾਪਤ ਕਰਾਂਗੇ। ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਗੁੱਜਰੋ, ਤੁਹਾਨੂੰ ਇਨਾਮ ਹੀ ਚਾਹੀਦਾ ਹੈ, ਜੇ ਇਨਾਮ ਮੈਂ ਦੇ ਦੇਵਾਂ। ਤੇ ਗੁਰੂ ਜੀ ਨੇ ਖੀਸੇ ਵਿੱਚ ਹੱਥ ਪਾਇਆ, ਆਪਣੀ ਜੇਬ ਵਿੱਚੋਂ ਇੱਕ ਸੋਨੇ ਦਾ ਮੋਤੀ ਜੜਤ ਸਿਮਰਨਾ ਕੱਢਿਆ ਤੇ ਉਹ ਸਿਮਰਨਾ ਗੁਰੂ ਜੀ ਨੇ ਗੁੱਜਰਾਂ ਦੇ ਅੱਗੇ ਕੀਤਾ ਅਤੇ ਕਿਹਾ ਕਿ ਲੋ ਭਾਈ, ਇੰਨਾ ਵੱਡਾ ਇਨਾਮ ਤਾਂ ਤੁਹਾਨੂੰ ਸਰਹੰਦ ਤੋਂ ਵੀ ਨਹੀਂ ਸੀ ਮਿਲਣਾ। ਜਦੋਂ ਉਹਨਾਂ ਗੁੱਜਰਾਂ ਨੇ ਸੋਨੇ ਦਾ ਸਿਮਰਨਾ ਵੇਖਿਆ ਤਾਂ ਦੋਨੋਂ ਗੁੱਜਰ ਬਹੁਤ ਜ਼ਿਆਦਾ ਖੁਸ਼ ਹੋਏ ਤੇ ਮਣਕੇ ਗਿਣਨ ਲੱਗ ਪਏ ਕਿ ਕਿੰਨੇ ਕਿੰਨੇ ਸਾਨੂੰ ਦੋਵਾਂ ਨੂੰ ਆਉਣਗੇ। ਤੇ ਇੰਨੇ ਨੂੰ ਗੁਰੂ ਗੋਬਿੰਦ ਸਿੰਘ ਜੀ ਅੱਗੇ ਵੱਲ ਨੂੰ ਚੱਲ ਪਏ ਤੇ ਇੱਧਰ ਗੁੱਜਰ ਫਿਰ ਲਾਲਚੀ ਹੋ ਗਏ ਤੇ ਮਨ ਵਿੱਚ ਆਇਆ ਕਿ ਗੁਰੂ ਗੋਬਿੰਦ ਸਿੰਘ ਜੀ ਡਰ ਗਿਆ ਹੈ, ਤਾਂ ਹੀ ਤੇ ਸਾਨੂੰ ਸੋਨੇ ਦਾ ਸਿਮਰਨਾ ਦੇ ਗਏ ਨੇ। ਤੇ ਦੋਵੇਂ ਗੁੱਜਰ ਅਲਫੂ ਤੇ ਗਾਮੋ ਆਪਸ ਵਿੱਚ ਸਲਾਹ ਕਰਦੇ ਨੇ ਕਿ ਗੁਰੂ ਜੀ ਨੂੰ ਫਿਰ ਤੋਂ ਘੇਰ ਲਈਏ ਤੇ ਸਰਹਿੰਦ ਫੜਾ ਦਈਏ ਤੇ ਨਾਲੇ ਹਕੂਮਤ ਕੋਲੋਂ ਇਨਾਮ ਲਈਏ ਤੇ ਨਾਲੇ ਆਪਾਂ ਹਕੂਮਤ ਦੇ ਵਫ਼ਾਦਾਰ ਅਖਵਾਵਾਂਗੇ ਤੇ ਨਾਲੇ ਸਾਨੂੰ ਰੁਤਬੇ ਮਿਲਣਗੇ। ਚੱਲ ਗੁਰੂ ਜੀ ਨੂੰ ਫਿਰ ਤੋਂ ਘੇਰ ਲਈਏ। ਸੋਨੇ ਦਾ ਸਿਮਰਨਾ ਜੇਬ ਵਿੱਚ ਪਾ ਕੇ ਭੱਜ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਖਲੋ ਗਏ ਅਤੇ ਕਹਿਣ ਲੱਗੇ ਕਿ ਰੁਕ ਜਾਓ, ਤੁਹਾਨੂੰ ਫੜਾ ਕੇ ਇਨਾਮ ਵੀ ਜ਼ਰੂਰ ਲਵਾਂਗੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਗਰਾ ਵੇਖਿਓ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਓ ਗੁੱਜਰੋ, ਤੁਸੀਂ ਹੁਣ ਹਲਕ ਗਏ ਹੋ, ਤੁਹਾਨੂੰ ਹੁਣ ਲੋਭ ਦਾ ਹਲਕ ਪੈ ਗਿਆ ਹੈ। ਗੁਰੂ ਜੀ ਨੇ ਕਿਹਾ ਕਿ ਜਿਹੜਾ ਬੰਦਾ ਲੋਭ ਵਿੱਚ ਹਲਕ ਜਾਵੇ, ਉਹਦਾ ਕੋਈ ਰਿਸ਼ਤੇਦਾਰੀ, ਨਾ ਹੀ ਕਿਸੇ ਨਾਲ ਪਿਆਰ ਤੇ ਨਾ ਹੀ ਲੋਭੀ ਬੰਦੇ ਤੇ ਕੋਈ ਯਕੀਨ ਕਰਦਾ ਹੈ। ਲੋਭ ਇੰਨੀ ਭੈੜੀ ਚੀਜ਼ ਹੈ, ਜੇ ਕਿਸੇ ਦੇ ਦਿਮਾਗ ਨੂੰ ਲੋਭ ਦਾ ਹਲਕ ਚੜ੍ਹ ਜਾਵੇ, ਸਕਾ ਭਰਾ ਵੀ ਸਕੇ ਭਰਾ ਦਾ ਕਤਲ ਕਰਵਾ ਸਕਦਾ ਹੈ। ਲੋਭ ਵਿੱਚ ਕੋਈ ਵੀ ਰਿਸ਼ਤਾ ਨਹੀਂ ਤੇ ਲੋਭੀ ਇਨਸਾਨ ਦੀ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ। ਤੁਸੀਂ ਵੇਖਦੇ ਹੋ, ਘਰ ਵਿੱਚ ਕੁੱਤਾ ਰੱਖਿਆ ਜਾਂਦਾ ਹੈ। ਕੁੱਤਾ ਤਾਂ ਹਿਫਾਜ਼ਤ ਲਈ ਰੱਖਿਆ ਜਾਂਦਾ ਹੈ, ਪਰ ਜਦੋਂ ਕੁੱਤਾ ਹਲਕ ਜਾਵੇ, ਉਹ ਸਭ ਤੋਂ ਪਹਿਲਾਂ ਘਰਦਿਆਂ ਨੂੰ ਹੀ ਵੱਢਦਾ ਹੈ। ਜਦੋਂ ਲੋਭ ਦਾ ਹਲਕ ਚੜ੍ਹ ਜਾਵੇ, ਉਹ ਸਭ ਤੋਂ ਪਹਿਲਾਂ ਆਪਣੇ ਸਕਿਆਂ ਨੂੰ ਹੀ ਲੁੱਟਦਾ ਹੈ। ਲੋਭੀ ਕਾ ਵਸਾਹੁ ਨਾ ਕੀਜੀਏ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਓ ਗੁੱਜਰੋ, ਤੁਸੀਂ ਪੂਰੀ ਤਰ੍ਹਾਂ ਹਲਕ ਗਏ ਹੋ, ਮੈਨੂੰ ਅਫਸੋਸ ਹੈ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ ਤੇ ਤੁਸੀਂ ਮੈਨੂੰ ਮਾਰਨ ਤੇ ਮਜਬੂਰ ਕੀਤਾ। ਲੋ ਗੁਰੂ ਗੋਬਿੰਦ ਸਿੰਘ ਜੀ ਚੱਲਿਆ ਹੈ, ਜੇ ਰੋਕ ਸਕਦੇ ਹੋ ਤੇ ਰੋਕ ਲਵੋ। ਗੁਰੂ ਜੀ ਨੇ ਇੱਕ ਕਦਮ ਪੁੱਟਿਆ ਤੇ ਗੁੱਜਰ ਆਪਣੀਆਂ ਡਾਂਗਾਂ ਲੈ ਕੇ ਗੁਰੂ ਜੀ ਦੇ ਅੱਗੇ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਸ਼ਮਸ਼ੀਰ ਕੱਢੀ। ਦੋਵਾਂ ਗੁੱਜਰਾਂ ਨੇ ਆਪਣੀਆਂ ਡਾਂਗਾਂ ਨਾਲ ਭਰਵਾਂ ਵਾਰ ਕੀਤਾ ਗੁਰੂ ਜੀ ਤੇ, ਤੇ ਗੁਰੂ ਜੀ ਨੇ ਸ਼ਮਸ਼ੀਰ ਨਾਲ ਰੋਕ ਲਿਆ ਤੇ ਫਿਰ ਇੱਕੋ ਵਾਰ ਨਾਲ ਗੁਰੂ ਜੀ ਨੇ ਦੋਵੇਂ ਗੁੱਜਰ ਚੀਰ ਕੇ ਰੱਖ ਦਿੱਤੇ। ਤੇ ਨਾਲ ਹੀ ਗੁਰੂ ਜੀ ਨੇ ਕਿਹਾ ਕਿ ਮੈਨੂੰ ਦੁੱਖ ਹੈ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਪਰ ਤੁਸੀਂ ਮੈਨੂੰ ਮਾਰਨ ਤੇ ਮਜਬੂਰ ਕੀਤਾ। ਸਤਿਨਾਮ ਸ੍ਰੀ ਵਾਹਿਗੁਰੂ।